ਡਿਪਟੀ ਕਮਿਸ਼ਨਰ ਵਰਜੀਤ ਵਾਲੀਆ ਤੇ ਐਸਐਸਪੀ ਕੁਲਨੀਤ ਸਿੰਘ ਖੁਰਾਣਾ ਨੇ ਦੱਸਿਆ ਕਿ ਆਰਮੀ, ਸਮੂਹ ਸੰਗਤ ਤੇ ਅਧਿਕਾਰੀਆਂ ਦੇ ਸਾਂਝੇ ਸਹਿਯੋਗ ਦੇ ਨਾਲ ਦਾਊਦਪੁਰ ਬੰਨ ਪੂਰੀ ਤਰ੍ਹਾਂ ਸੁਰੱਖਿਅਤ ਹੈ ਤੇ ਅੱਗੇ ਵੀ ਆਪ ਸਭ ਦੇ ਸਹਿਯੋਗ ਦੇ ਨਾਲ ਇਹ ਕਾਰਜ ਲਗਾਤਾਰ ਜਾਰੀ ਰਹੇਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡੀਸੀ ਰੂਪਨਗਰ, ਮੇਰੇ ਨਾਲ ਐਸਐਸਪੀ ਰੂਪਨਗਰ ਵੀ ਨੇ, ਐਸਡੀਐਮ ਸਾਹਿਬ ਵੀ ਨੇ, ਡੀਐਸਪੀ ਸਾਹਿਬ ਵੀ ਨੇ ਤੇ ਡਰੇਨੇਜ ਡਿਪਾਰਟਮੈਂਟ ਤੋਂ ਵੀ ਇੰਜੀਨੀਅਰ ਸਾਹਿਬ ਨੇ। ਅੱਜ ਪੰਜ ਤਰੀਕ ਨੂੰ ਕਰੀਬ ਰਾਤ ਦੇ ਸਾਢੇ ਅੱਠ ਵੱਜ ਰਹੇ ਨੇ। ਮੈਂ ਸਾਰਿਆਂ ਦੇ ਧਿਆਨ 'ਚ ਲਿਆਉਣਾ ਚਾਹਾਂਗਾ ਕਿ ਸੰਗਤਾਂ ਦੀ ਮਿਹਨਤ ਨਾਲ, ਇਲਾਕਾ ਵਾਸੀਆਂ ਦੀ ਮਿਹਨਤ ਨਾਲ, ਮਿਲਟਰੀ ਦੇ ਸਹਿਯੋਗ ਨਾਲ ਤੇ ਨਾਲ ਹੀ ਸਾਡੇ ਚੌਵੀ ਘੰਟੇ ਇੱਥੇ ਐਸਡੀਐਮ ਸਾਹਿਬਾਨ ਤੈਨਾਤ ਨੇ, ਡੀਐਸਪੀ ਸਾਹਿਬਾਨ ਤੈਨਾਤ ਨੇ, ਸਾਰਿਆਂ ਦੀ ਰਲ ਮਿਲ ਕੇ ਮਿਹਨਤ ਦੇ ਨਾਲ ਆਪਣਾ ਜਿਹੜਾ ਬੰਦ ਹੈਗਾ ਦਾਊਦਪੁਰ ਦਾ, ਉਹ ਇਸ ਵੇਲੇ ਬਿਲਕੁਲ ਸਟੇਬਲ ਹੈ। ਇਸ ਵੇਲੇ ਵੀ ਐਕਸਪਰਟਸ ਨੇ ਇਹਦਾ ਨਿਰੀਖਣ ਕਰ ਲਿਆ ਹੈਗਾ, ਬਿਲਕੁਲ ਸਟੇਬਲ ਹੈਗਾ, ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਤੇ ਦੂਸਰੀ ਗੱਲ, ਭਾਖੜਾ ਵੱਲੋਂ ਜਿਹੜਾ ਰਿਲੀਜ਼ ਕੀਤਾ ਜਾ ਰਿਹਾ ਸੀ ਉਹ ਪਚਾਸੀ ਹਜ਼ਾਰ ਕਿਊਸੈਕ ਤੋਂ ਘਟਾ ਕੇ ਹੁਣ ਸੱਤਰ ਹਜ਼ਾਰ ਕਿਊਸੈਕ ਕਰ ਦਿੱਤਾ ਗਿਆ, ਯਾਨੀ ਕਿ ਉੱਥੋਂ ਵੀ ਰਾਹਤ ਹੈਗੀ ਹੈ, ਤਾਂ ਕਿਸੇ ਤਰ੍ਹਾਂ ਦੀ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਬਟ ਇੱਕ ਚੀਜ਼ ਤੁਹਾਡੇ ਧਿਆਨ 'ਚ ਅਸੀਂ ਲਿਆਉਣਾ ਚਾਹਾਂਗੇ, ਜੋ ਸਾਨੂੰ ਐਕਸਪਰਟਸ ਨੇ ਦੱਸਿਆ ਹੈਗਾ, ਜਿਹੜੇ ਇੰਜੀਨੀਅਰ ਐਕਸਪਰਟਸ ਨੇ ਉਹਨਾਂ ਨੇ ਸਾਨੂੰ ਦੱਸਿਆ ਹੈਗਾ ਕਿ ਜਦੋਂ ਪਾਣੀ ਘਟਦਾ ਹੈਗਾ ਉਹ ਕਰੀਬ ਰਾਤ ਨੂੰ ਇੱਕ ਤੋਂ ਤਿੰਨ ਵਜੇ ਤੱਕ ਇੱਥੇ ਜਾ ਕੇ ਫਲੋ ਘਟੇਗਾ। ਭਾਖੜਾ ਤੋਂ ਤਾਂ ਪਹਿਲਾਂ ਹੀ ਸਵੇਰੇ ਹੀ ਛੱਡਤਾ ਸੀਗਾ, ਘਟਾਤਾ ਸੀਗਾ ਫਲੋ। ਇੱਥੇ ਰਾਤ ਇੱਕ ਤੋਂ ਲੈ ਕੇ ਤਿੰਨ ਵਜੇ ਤੱਕ ਪਾਣੀ ਘਟੇਗਾ ਤੇ ਜਦੋਂ ਵੀ ਦਰਿਆ ਦੇ ਵਿੱਚ ਪਾਣੀ ਘਟਦਾ ਹੈ ਤਾਂ ਜਿਹੜੀ ਆਪਾਂ ਟੈਂਪਰੇਰੀ ਐਮਬੈਂਕਮੈਂਟ ਤੇ ਸਟਰੈਂਥਨਿੰਗ ਕੀਤੀ ਹੈ ਉਹਦੇ ਵਿੱਚ ਥੋੜਾ ਬਹੁਤ ਹਿਲਜੁਲ ਜਾਂ ਕੁਝ ਆਸਾਰ ਹੁੰਦੇ ਨੇ ਵੀ ਕੋਈ ਇੱਕ ਅੱਧੀ ਢੇਰੀ ਅੰਦਰ ਹੋ ਜੇ, ਬਟ ਇਹਦਾ ਬਿਲਕੁਲ ਮਤਲਬ ਨਹੀਂ ਹੈ ਕਿ ਸਾਡੇ ਬੰਨ ਨੂੰ ਖਤਰਾ ਹੈ। ਬੰਨ ਬਿਲਕੁਲ ਸਟੇਬਲ ਹੈ। ਕਿਸੇ ਵੀ ਤਰ੍ਹਾਂ ਦੀ ਅਫਵਾਹ ਦੇ ਵਿੱਚ ਤੁਸੀਂ ਵਿਸ਼ਵਾਸ ਨਾ ਕਰਨਾ, ਤੁਸੀਂ ਬਿਲਕੁਲ ਤਸੱਲੀ ਬਖਸ਼ ਰਹੋ ਕਿ ਚੀਜ਼ਾਂ ਬਿਲਕੁਲ ਕੰਟਰੋਲ ਵਿੱਚ ਨੇ। ਬਹੁਤ ਬਹੁਤ ਧੰਨਵਾਦ।